ਰਿਹਾ ਪਿੰਡ ਜੋੜਕੀਆਂ ਟੂਰਨਾਮੈਂਟ, ਜਿਹੜਾ ਕਿ ਕੱਲ੍ਹ ਨੂੰ 22 ਤਰੀਕ ਨੂੰ ਵੇਟ ਹੋਣੇ ਆ 26 ਅਤੇ 48 ਕਿਲੋ ਦੇ। ਉਸ ਤੋਂ ਬਾਅਦ 23 ਤਰੀਕ ਨੂੰ ਹੋਣੇ ਓਪਨ ਤੇ 65 ਕਿਲੋ ਦੇ ਪੜਾਕੇ ਪੈਣੇ ਆ। ਕਹਿੰਦੇ ਪੱਟਾਂ ਤੇ ਥਾਪੀਆਂ ਉਹੀ ਮਾਰੂ ਜਿਹਦੇ ਪੱਟਾਂ ਦੇ ਵਿੱਚ ਜ਼ੋਰ ਹੋਇਆ, ਜਿਹਨੇ ਘਰ ਖਾਧਾ ਹੋਇਆ, ਹਨਾ ਮਿੱਤਰੋ। ਤੇ ਬਾਕੀ ਲਾਈਵ ਸਾਰਾ ਆਪਾਂ ਆਪਣੇ ਇਸੇ ਚੈਨਲ ਤੇ ਕਰਾਂਗੇ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਨਾਲੇ ਸ਼ੇਅਰ ਆਪਣਾ ਹੁਣੀ ਕਰਕੇ ਰੱਖ ਲਓ, ਤਾਂ ਕਿ ਕੱਲ੍ਹ ਨੂੰ ਤੁਹਾਨੂੰ ਘਰੇ ਬੈਠਿਆਂ ਨੂੰ ਕੋਈ ਦਿੱਕਤ ਨਾ ਆਵੇ। ਆਪਾਂ ਹਨਾ ਘਰੇ ਬੈਠਿਆਂ ਨੂੰ ਤੁਹਾਨੂੰ ਆਪਾਂ ਸਾਰਾ ਟੂਰਨਾਮੈਂਟ ਦਿਖਾਵਾਂਗੇ, ਆਨੰਦ ਮਾਣੇ ਟੂਰਨਾਮੈਂਟ ਦਾ ਪੂਰਾ। ਫਿਰਦਾ 65 ਕਿਲੋ ਦਾ ਖਿਡਾਰੀ, ਦੇਖੋ ਕੱਲ੍ਹ ਨੂੰ ਕੱਛ ਕੇ ਦੀ ਫੜਦਾ ਕਿ ਨਾ। ਬਾਕੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਹਨਾ, ਤਾਂ ਕਿ ਕੱਲ੍ਹ ਨੂੰ ਘਰੇ ਬੈਠੇ ਤੁਸੀਂ ਆਪਣਾ ਸਾਰੇ ਟੂਰਨਾਮੈਂਟ ਦਾ ਆਨੰਦ ਮਾਣ ਸਕੋ। ਸਾਰਾ ਲਾਈਵ ਆਪਾਂ ਇਸੇ ਚੈਨਲ ਤੇ ਹੀ ਕਰਨਾ ਬਾਈ। ਦੇਖੋ ਨਾ ਗਰਾਊਂਡ ਦੀਆਂ ਚੱਲ ਰਹੀਆਂ ਤਿਆਰੀਆਂ, ਮੁੰਡੇ ਫੁੱਲ ਜ਼ੋਰਾਂ ਸ਼ੋਰਾਂ ਤੇ ਆ, ਜੋਸ਼ ਦੇ ਵਿੱਚ ਆ। ਕਹਿੰਦੇ ਦੂਜਾ ਸ਼ਾਨਦਾਰ ਟੂਰਨਾਮੈਂਟ ਹੋ ਰਿਹਾ ਜੋੜਕੀਆਂ ਦੇ ਵਿੱਚ। ਪਿਛਲੇ ਟੂਰਨਾਮੈਂਟ ਵੀ ਕਹਿੰਦੇ ਗੱਲਾਂ ਹੋਈਆਂ ਸੀ ਨੇੜੇ ਨੇੜੇ ਪਿੰਡਾਂ 'ਚ ਕਿ ਟੂਰਨਾਮੈਂਟ ਤਾਂ ਜੋੜਕੀ ਹੋਇਆ ਹਨਾ। ਬਾਕੀ ਇਸ ਸਾਲ ਆਪਾਂ ਟੂਰਨਾਮੈਂਟ ਹੋਰ ਵੀ ਬਿਹਤਰ ਕਰਨਾ, ਆਪਾਂ ਓਪਨ ਦਾ ਕਰਵਾਤਾ ਟੂਰਨਾਮੈਂਟ ਬਾਈ। ਬਾਕੀ ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਕੱਲ੍ਹ ਨੂੰ ਤੁਹਾਨੂੰ ਕੋਈ ਦਿੱਕਤ ਨਾ ਆਵੇ ਚੈਨਲ ਦੇਖਣ 'ਚ। ਆਪਣਾ ਘਰ ਬੈਠੇ ਤੁਸੀਂ ਸਾਰਾ ਆਨੰਦ ਮਾਣ ਸਕੋ ਹਨਾ। ਇੱਕ ਪਾਸੇ ਆਪਾਂ ਲਾਈਵ ਦੇਖ ਰਹੇ ਹਾਂ ਵੀ ਵਧੀਆ ਆ ਰਹੀ ਹੈ ਕੁਆਲਿਟੀ ਹਨਾ, ਕੁਆਲਿਟੀ ਪੂਰੀ ਘੈਂਟ ਆ ਰਹੀ ਹੈ ਮੁੰਡਿਓ, ਠੀਕ ਹੈ। ਤੇ ਕਰ ਲਓ ਸਬਸਕ੍ਰਾਈਬ। ਟੂਰਨਾਮੈਂਟ ਤੇ ਕਹਿੰਦੇ ਸਿਰਾ ਕਰਾ ਰਹੇ ਹਾਂ ਆਪਾਂ ਕੱਲ੍ਹ ਨੂੰ 26, ਕਰੋ ਨੋਟ, 26 ਕਿਲੋ ਅਤੇ 48 ਕਿਲੋ, ਜਿਹਦਾ ਕਿ ਬੈਸਟਾਂ ਨੂੰ ਪ੍ਰਾਈਜ਼ ਦਿੱਤੇ ਜਾਣਗੇ। ਧੰਨਵਾਦ ਜੀ।